ਔਰ ਖੱਟੜ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ, ਜੇ ਕੋਈ ਕਸਰ ਰਹਿ ਗਈ ਆ, ਉਹ ਆਪਣੀ ਪੂਰੀ ਕਰ ਲਾ। ਮੋਦੀ ਨੂੰ ਕਹਿਣਾ ਚਾਹੁੰਦੇ ਆ, ਉਹਨਾਂ ਤੋਂ ਪਹੁੰਚਣ ਤੋਂ ਪਹਿਲਾਂ ਪਹਿਲਾਂ, ਕਾਫਲਿਆਂ ਤੋਂ ਪਹੁੰਚਣ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ, ਉਹਨਾਂ ਦੇ ਉੱਤੇ ਆਪਣਾ ਸਪਸ਼ਟੀਕਰਨ ਦੇ ਕੇ ਇਹ ਜਿਹੜੇ ਕਾਫਲੇ ਆ, ਇਹਨਾਂ ਨੂੰ ਇੱਥੇ ਦੇ ਇੱਥੇ ਹੀ ਰੋਕਦਾ, ਜੇ ਨਹੀਂ ਤੇ ਤੇਰੇ ਕੋਲ ਇਹ ਕਾਫਲਾ ਰੁਕਣਾ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਜੇ ਪੜਾਅ ਵਾਸਤੇ ਰਵਾਨਗੀ ਹੋਈ ਆ, ਕਿਉਂਕਿ ਕੱਲ੍ਹ ਦਾ ਘਰਾਂ ਦੇ ਵਿੱਚੋਂ ਨਿਕਲੇ ਆ, ਇੱਕ ਪੜਾਅ ਪੂਰਾ ਕੀਤਾ ਗਿਆ, ਦੂਸਰਾ ਪੜਾਅ ਜਿਹੜਾ ਵਾ ਉਹ ਵੀਰੋ ਉਹਦੇ ਵਿੱਚ ਆਪਾਂ ਚਾਲੇ ਪਾਤੇ ਆ। ਇਸ ਵੇਲੇ ਅਸੀਂ ਫਿਲੌਰ ਟੂਲ ਪਲਾਜ਼ੇ ਦੇ ਉੱਤੇ ਖੜ੍ਹੇ ਆ। ਉਥੋਂ ਟੂਲ ਪਲਾਜ਼ੇ ਤੋਂ ਇਕੱਠੇ ਹੋ ਕੇ ਆਪਾਂ ਜਿੱਦਾਂ ਕਾਫਲਾ ਸਾਡੇ ਵੱਡੇ ਹੁੰਦੇ ਜਾਏ, ਉਸੇ ਹਿਸਾਬ ਨਾਲ ਅੱਗੇ ਤੁਰੇ ਜਾਵਾਂਗੇ। ਦੂਸਰੀ ਬੇਨਤੀ ਕਰਨੀ ਚਾਹੁੰਦੇ ਆ ਨੌਜਵਾਨ ਵੀਰਾਂ ਨੂੰ ਕਿ ਜਿਹੜੇ ਸਾਡਾ ਜਾਬਤਾ ਵਾ ਜ਼ਰੂਰੀ ਆ, ਔਰ ਸਾਡੀ ਜਿਹੜੀ ਜਥੇਬੰਦੀ ਹੈ ਜਾਬਤੇ ਨਾਲ ਬੱਝੀ ਆ। ਜੋ ਜੋ ਸਾਡੇ ਆਗੂਆਂ ਨੇ ਹੁਕਮ ਕਰਨਾ, ਉਸੇ ਉਸੇ ਹਿਸਾਬ ਨਾਲ ਆਪਾਂ ਚੱਲਣਾ ਆ, ਕਿਉਂਕਿ ਜਿਹੜੀ ਸ਼ਾਮ ਨੂੰ ਮੀਟਿੰਗ ਹੋਣ ਜਾ ਰਹੀ ਆ, ਉਹ ਮੀਟਿੰਗ ਵੀ ਵੇਖਣੀ ਜ਼ਰੂਰੀ ਆ। ਔਰ ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਤੇ ਪੂਰੀਆਂ ਤਿਆਰੀਆਂ, ਔਰ ਖੱਟੜ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ, ਜੇ ਕੋਈ ਕਸਰ ਰਹਿ ਗਈ ਆ, ਉਹ ਆਪਣੀ ਪੂਰੀ ਕਰ ਲਾ। ਔਰ ਇਹ ਜਿਹੜੇ ਜਥੇ ਚੱਲ ਪਏ ਆ, ਜਿਹੜੇ ਘਰਾਂ ਤੋਂ ਨਿਕਲ ਤੁਰੇ ਆ, ਇਹਨਾਂ ਦਿੱਲੀ ਪਹੁੰਚਣਾ ਆ ਔਰ ਤੈਨੂੰ ਪਹੁੰਚ ਕੇ ਵਿਖਾਵਾਂਗੇ। ਪਹਿਲਾਂ ਵੀ ਪਹੁੰਚੇ, ਹੁਣ ਵੀ ਪਹੁੰਚਾਂਗੇ। ਤੈਨੂੰ ਲਲਕਾਰ ਕੇ ਕਹਿੰਦੇ ਆ ਖੱਟੜ ਸਰਕਾਰ ਨੂੰ ਵੀ ਜਿੰਨੇ ਤੂੰ ਲਾਉਣੇ ਆ ਰੋਕਾਂ ਲਾ ਲਾ, ਤੇਰੀਆਂ ਰੋਕਾਂ ਪੁੱਟ ਕੇ ਦਿੱਲੀ ਜਾਣਾ ਹੀ ਉਹ ਆ। ਸਾਰੇ ਕਾਫਲੇ ਵੇਖ ਲਾ ਪਿੱਛੇ ਤੱਕ ਕਿ ਕਿੰਨੇ ਤਗੜੇ ਤਗੜੇ ਕਾਫਲੇ ਜਿਹੜੇ ਘਰਾਂ ਚੋਂ ਨਿਕਲ ਤੁਰੇ ਆ। ਔਰ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਇਸ ਅੰਦੋਲਨ ਨੂੰ ਜਾਰੀ ਕਰਨ ਵਾਸਤੇ ਜਿਹੜਾ ਵਾ ਸਾਥ ਵੀ ਦਿੱਤਾ ਆ। ਔਰ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦੇ ਕਿ ਪੰਜਾਬ ਦੇ ਪੁੱਤ ਤੇ ਸਰਕਾਰ ਜਿਹੜੀ ਪੰਜਾਬ ਦੀ ਆ, ਉਸ ਪੰਜਾਬ ਦੇ ਨਾਲ ਖੜ੍ਹ ਜਾਵੇ। ਔਰ ਉਹ ਜਿਹੜਾ ਆਉਣ ਵਾਲਾ ਮੋਰਚਾ ਆਪਾਂ ਜਿੱਤ ਸਕਦੇ ਆ ਵੀਰੋ, ਔਰ ਇਹ ਮੋਰਚਾ ਜਿੱਤ ਕੇ ਰਵਾਂਗੇ। ਅੱਗੇ ਅਸੀਂ ਸਾਢੇ ਸੱਤ ਸੌ ਕਿਸਾਨ ਆਪਾਂ ਸ਼ਹੀਦ ਕਰਵਾਇਆ। ਜੇ ਮੰਨ ਲਓ ਅੱਜ ਸਾਡਾ ਸੌ ਪੰਜਾਹ ਜਾਨਾਂ ਚਲੀਆਂ ਜਾਂਦੀਆਂ, ਸਰੀਰ ਲੱਗ ਜਾਂਦੇ ਆ, ਤੇ ਵੀਰੋ ਕੋਈ ਜ਼ਿਆਦਾ ਨਹੀਂਗਾ, ਕਿਉਂਕਿ ਜਿਹੜੀ ਆ ਸਾਡੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਇਹ ਜਿਹੜੇ ਸੰਘਰਸ਼ਾਂ ਚੱਲੇ ਆ, ਔਰ ਉਹਨਾਂ ਸੰਘਰਸ਼ਾਂ ਨੂੰ ਅੱਗੇ ਤੋਰਦੇ ਹੋਏ ਜਥੇਬੰਦੀਆਂ ਦੇ ਰੂਪ ਦੇ ਵਿੱਚ ਅੱਜ ਜਿਹੜਾ ਵਾ ਇਹ ਕਾਫਲੇ ਫੇਰ ਦਿੱਲੀ ਨੂੰ ਰਵਾਨਾ ਹੋਏ ਆ। ਔਰ ਆਖਰੀ ਸਾਡੀ ਇਹ ਜੰਗ ਆ। ਜੇ ਇਸ ਜੰਗ ਨੂੰ ਆਪਾਂ ਜਿੱਤ ਗਏ, ਇਸ ਜੰਗ ਦੇ ਉੱਤੇ ਤੁਰ ਪਏ ਔਰ ਇਹ ਜੰਗ ਜਿੱਤ ਗਏ, ਤੇ ਵੀਰੋ ਆਉਣ ਵਾਲੇ ਸਮੇਂ ਦੇ ਵਿੱਚ ਧਰਨੇ ਲਾਉਣ ਦੀ ਲੋੜ ਨਹੀਂ ਪਊਗੀ, ਕਿਉਂਕਿ ਜਿਹੜਾ ਸਾਡਾ ਸਾਨੂੰ ਜੋ ਕੁਝ ਸਾਡਾ ਮੰਨੀ ਹੋਈ ਸਰਕਾਰ ਆ, ਇਹ ਸਾਨੂੰ ਦੇ ਦੇਵੇ ਤੇ ਅਸੀਂ ਦਿੱਲੀ ਢਾਉਣ ਨਹੀਂ ਜਾਣਾ। ਜਿਹੜੀ ਸ਼ਾਮ ਨੂੰ ਮੀਟਿੰਗ ਹੋਣੀ ਆ, ਉਹਦੇ ਵਿੱਚ ਜੇ ਮੰਨ ਜਾਂਦੇ ਠੀਕ ਆ, ਨਹੀਂ ਤੇ ਤਿਆਰ ਬਰ ਤਿਆਰ, ਪੂਰਾ ਭਾਰਤ ਤਿਆਰ ਬਰ ਤਿਆਰ ਆ, ਇਕੱਲਾ ਪੰਜਾਬ ਨਹੀਂ, ਕੇਰਲਾ, ਆਂਧਰਾ, ਫੇਰ ਵੇਖੋ ਆਦੀਵਾਸੀ ਵੀਰ ਲੱਖਾਂ ਦੇ ਹਿਸਾਬ ਨਾਲ ਆਦੀਵਾਸੀ ਵੀਰ ਆਉਣਗੇ ਐਤਕੀ, ਕਿਉਂਕਿ ਉਹ ਪੈਦਲ ਆਉਂਦੇ ਆ, ਉਹਨਾਂ ਕੋਲ ਕੋਈ ਗੱਡੀ ਨਹੀਂ, ਕੋਈ ਵਹੀਕਲ ਨਹੀਂ ਗੇ, ਉਹਨਾਂ ਨੇ ਪੈਦਲ ਪਹੁੰਚਣਾ। ਲੱਖਾਂ ਦੇ ਹਿਸਾਬ ਨਾਲ ਆਦੀਵਾਸੀ ਐਤਕੀ ਪਹੁੰਚਣਗੇ। ਤੇ ਮੋਦੀ ਨੂੰ ਕਹਿਣਾ ਚਾਹੁੰਦੇ ਆ, ਉਹਨਾਂ ਤੋਂ ਪਹੁੰਚਣ ਤੋਂ ਪਹਿਲਾਂ ਪਹਿਲਾਂ, ਕਾਫਲਿਆਂ ਤੋਂ ਪਹੁੰਚਣ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ, ਉਹਨਾਂ ਦੇ ਉੱਤੇ ਆਪਣਾ ਸਪਸ਼ਟੀਕਰਨ ਦੇ ਕੇ ਇਹ ਜਿਹੜੇ ਕਾਫਲੇ ਆ, ਇਹਨਾਂ ਨੂੰ ਇੱਥੇ ਦੇ ਇੱਥੇ ਹੀ ਰੋਕਦਾ। ਜੇ ਨਹੀਂ ਤੇ ਤੇਰੇ ਕੋਲ ਇਹ ਕਾਫਲਾ ਰੁਕਣਾ ਨਹੀਂਗਾ। ਜਿੰਨਾ ਜ਼ੋਰ ਤੇਰੇ ਕੋਲ ਲੱਗਦਾ ਲਾ ਲਾ, ਪੰਜਾਬ ਦੇ ਵਿੱਚੋਂ ਕਾਫਲੇ ਨਿਕਲ ਤੁਰੇ ਆ, ਉਹ ਤੇਰੀ ਦਿੱਲੀ ਤੱਕ ਪਹੁੰਚ ਕੇ ਰਵਾਂਗੇ। ਤੇ ਤੇਰੀ ਦਿੱਲੀ ਨਹੀਂ ਗੀ, ਦਿੱਲੀ ਸਾਡੇ ਲੋਕਾਂ ਦੀ ਆ, ਤੁਸੀਂ ਆਪਣੀ ਬਣਾ ਕੇ ਬਹਿ ਗਏ ਜੇ, ਰਾਹ ਦੇ ਵਿੱਚ ਬੈਰੀਕੇਡ ਲਾਤੇ ਆ। ਕੀ ਆ ਜਿਹੜੇ ਲੋਕ ਇਹ ਪਾਕਿਸਤਾਨ ਤੋਂ ਆਉਣੇ ਆ? ਜਿਹੜੇ ਲੋਕ ਦਿੱਲੀ ਵਾਸਤੇ ਤੁਰੇ ਆ, ਉਹ ਪਾਕਿਸਤਾਨ ਤੋਂ ਨਹੀਂ ਆਏ ਔਰ ਨਾ ਪਾਕਿਸਤਾਨ ਤੋਂ ਆਉਣੇ ਆ, ਇਹ ਪੰਜਾਬ ਦੇ ਆ, ਭਾਰਤ ਦੇ ਆ। ਇਹ ਭਾਰਤ ਦੀ ਦਿੱਲੀ ਆ ਤੇ ਦਿੱਲੀ ਦੇ ਵਿੱਚ ਤੈਨੂੰ ਆ ਕੇ ਵਿਖਾਵਾਂਗੇ। ਜੇਕਰ ਅਸੀਂ ਇਸ ਤਰ੍ਹਾਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਾਬਤਾ ਜ਼ਰੂਰੀ ਆ, ਜਾਬਤੇ ਦੇ ਵਿੱਚ ਰਹਿਣਾ ਆ, ਜੋ ਆਗੂਆਂ ਦਾ ਹੁਕਮ ਆ ਉਸੇ ਹਿਸਾਬ ਨਾਲ ਅਸੀਂ ਚੱਲਣਾ ਆ। ਅੱਗੇ ਜਿੱਥੇ ਪੜਾਅ ਆਗੂ ਕਹਿਣਗੇ ਉੱਥੇ ਪੜਾਅ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ
ਜਿੰਦਾਬਾਦ, ਜਿੰਦਾਬਾਦ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ
ਜਿੰਦਾਬਾਦ, ਜਿੰਦਾਬਾਦ।